ਸਤਿ ਸ੍ਰੀ ਅਕਾਲ ਜੀ, ਮੈਂ Narinder Chahal। ਅੱਜ ਅਸੀਂ ਗੱਲ ਕਰਨੀ ਹੈ ਭਾਜਪਾ ਦੇ ਰਾਸ਼ਟਰੀ ਪ੍ਰਧਾਨ ਦੀ ਚੋਣ ਸੰਬੰਧੀ। ਪਿਛਲੇ ਲੰਮੇ ਸਮੇਂ ਤੋਂ ਦੁਨੀਆ ਦੀ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਆਪਣਾ ਰਾਸ਼ਟਰੀ ਪ੍ਰਧਾਨ ਨਹੀਂ ਚੁਣ ਪਾ ਰਹੀ। ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਭਾਜਪਾ ਅੰਦਰੂਨੀ ਤੌਰ ਤੇ ਕਿੰਨੀ ਕਮਜ਼ੋਰ ਹੋ ਚੁੱਕੀ ਹੈ। ਜੇਪੀ ਨੱਡਾ ਸਾਹਿਬ, ਜੋ ਭਾਜਪਾ ਦੇ ਪੁਰਾਣੇ ਪ੍ਰਧਾਨ ਸਨ, ਉਹਨਾਂ ਦਾ ਕਾਰਜਕਾਲ 2023 ਵਿੱਚ ਹੀ ਪੂਰਾ ਹੋ ਗਿਆ ਸੀ। ਮੰਨਿਆ ਜਾਂਦਾ ਰਿਹਾ ਕਿ ਜੇਪੀ ਨੱਡਾ ਸਾਹਿਬ ਖੁਦ ਸੁਤੰਤਰ ਹੋ ਕੇ ਫੈਸਲੇ ਲੈਣ ਦੇ ਸਮਰੱਥ ਨਹੀਂ ਸਨ। ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਵੱਲੋਂ ਜੋ ਇਸ਼ਾਰਾ ਕੀਤਾ ਜਾਂਦਾ ਜਾਂ ਜੋ ਹੁਕਮ ਦਿੱਤਾ ਜਾਂਦਾ ਸੀ, ਉਹਦੇ ਤੇ ਹੀ ਜੇਪੀ ਨੱਡਾ ਸਾਹਿਬ ਮੋਹਰ ਲਾਉਂਦੇ ਸਨ। ਇਸੇ ਲਈ 2024 ਲੋਕ ਸਭਾ ਚੋਣਾਂ ਦਾ ਬਹਾਨਾ ਬਣਾ ਕੇ ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਵੱਲੋਂ ਜੇਪੀ ਨੱਡਾ ਦਾ ਜਿਹੜਾ ਕਾਰਜਕਾਲ ਉਹ ਐਕਸਟੈਂਡ ਕੀਤਾ ਗਿਆ ਅਤੇ ਇਹ ਕਿਹਾ ਗਿਆ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਉਸ ਤੋਂ ਬਾਅਦ ਇੱਕ ਵਾਰ ਫਿਰ ਅਕਤੂਬਰ ਨਵੰਬਰ ਵਿੱਚ ਹਰਿਆਣਾ ਅਤੇ ਮਹਾਰਾਸ਼ਟਰ ਵਿਧਾਨ ਸਭਾਵਾਂ ਦੀ ਚੋਣ, ਉਸ ਤੋਂ ਬਾਅਦ ਜਨਵਰੀ ਫਰਵਰੀ 2025 ਵਿੱਚ ਦਿੱਲੀ ਵਿਧਾਨ ਸਭਾ ਦੀ ਚੋਣ ਦਾ ਬਹਾਨਾ ਬਣਾ ਕੇ ਜਿਹੜਾ ਇਹ ਭਾਜਪਾ ਦੇ ਨਵੇਂ ਪ੍ਰਧਾਨ ਦੀ ਚੋਣ ਨੂੰ ਫਰਵਰੀ ਦੇ ਅਖੀਰ ਤੱਕ ਟਾਲ ਦਿੱਤਾ ਗਿਆ। ਫਰਵਰੀ ਦੇ ਅਖੀਰ ਤੋਂ ਬਾਅਦ ਚਰਚਾਵਾਂ ਚੱਲ ਰਹੀਆਂ ਸਨ ਕਿ ਮਾਰਚ ਵਿੱਚ ਨਵੇਂ ਪ੍ਰਧਾਨ ਦੀ ਚੋਣ ਕਰ ਲਈ ਜਾਵੇਗੀ, ਪਰੰਤੂ ਹੁਣ ਮਾਰਚ ਵੀ ਗੁਜ਼ਰ ਗਿਆ ਤੇ ਇਹ ਸੰਭਾਵਨਾ ਹੈ ਕਿ ਅਪ੍ਰੈਲ ਦੇ ਪਹਿਲੇ ਜਾਂ ਦੂਜੇ ਹਫ਼ਤੇ ਵਿੱਚ ਭਾਜਪਾ ਦੇ ਨਵੇਂ ਪ੍ਰਧਾਨ ਦੀ ਜਿਹੜੀ ਚੋਣ ਆ ਉਹ ਕਰ ਲਈ ਜਾਵੇਗੀ। ਇਸ ਤੋਂ ਪਹਿਲਾਂ 2024 ਲੋਕ ਸਭਾ ਚੋਣਾਂ ਦੌਰਾਨ ਜੇਪੀ ਨੱਡਾ ਸਾਹਿਬ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਕਿ ਬੀਜੇਪੀ ਸ਼ੁਰੂ ਵਿੱਚ ਜਦੋਂ ਕਮਜ਼ੋਰ ਸੀ, ਉਦੋਂ ਆਰਐਸਐਸ ਦੀ ਲੋੜ ਪੈਂਦੀ ਸੀ, ਪਰੰਤੂ ਹੁਣ ਬੀਜੇਪੀ ਇੰਨੀ ਮਜ਼ਬੂਤ ਹੋ ਚੁੱਕੀ ਹੈ ਕਿ ਚੋਣਾਂ ਲਈ ਆਰਐਸਐਸ ਦੇ ਸਹਾਰੇ ਦੀ ਲੋੜ ਹੀ ਨਹੀਂ ਪੈਂਦੀ। ਇਸ ਬਿਆਨ ਤੋਂ ਬਾਅਦ ਪੂਰੇ ਦੇਸ਼ ਨੂੰ ਇਹ ਕਲੀਅਰ ਹੋ ਗਿਆ ਸੀ ਕਿ ਬੀਜੇਪੀ ਅਤੇ ਆਰਐਸਐਸ ਸੰਬੰਧ ਹੁਣ ਠੀਕ ਨਹੀਂ ਹੈ। ਪ੍ਰਤੀਕਿਰਿਆ ਆਰਐਸਐਸ ਵੱਲੋਂ ਵੀ ਦਿੱਤੀ ਗਈ। ਆਰਐਸਐਸ ਨੇ ਆਪਣੇ ਜਿਹੜੇ ਹੱਥ ਚੋਣਾਂ ਦੌਰਾਨ ਹੀ ਪਿੱਛੇ ਖਿੱਚ ਲਏ ਸਨ, ਜਿਸ ਦਾ ਨਤੀਜਾ ਇਹ ਹੋਇਆ ਸੀ ਕਿ 240 ਸੀਟਾਂ ਤੇ ਹੀ ਬੀਜੇਪੀ ਸਿਮਟ ਗਈ ਸੀ। ਹਾਲਾਂਕਿ ਬੀਜੇਪੀ ਦੇ ਸੀਟਾਂ ਘਟਣ ਦੇ ਕਾਰਨ ਕੁਝ ਹੋਰ ਵੀ ਸਨ, ਪਰੰਤੂ ਇਹ ਵੀ ਇੱਕ ਵੱਡਾ ਕਾਰਨ ਮੰਨਿਆ ਜਾਂਦਾ ਹੈ। ਆਰਐਸਐਸ ਇਹ ਵੀ ਜਾਣਦੀ ਹੈ ਕਿ ਬੀਜੇਪੀ ਦੀ ਸਥਿਤੀ ਹੁਣ ਪਹਿਲਾਂ ਵਰਗੀ ਨਹੀਂ ਰਹੀ। ਚੰਦਰਬਾਬੂ ਨਾਇਡੂ ਅਤੇ ਨਿਤੀਸ਼ ਕੁਮਾਰ ਦੇ ਸਹਿਯੋਗ ਨਾਲ ਹੀ ਸਰਕਾਰ ਚੱਲ ਰਹੀ ਹੈ। ਇਸ ਸਭ ਨੂੰ ਦੇਖਦੇ ਹੋਏ ਆਰਐਸਐਸ ਇਹ ਚਾਹੁੰਦੀ ਹੈ ਕਿ ਬੀਜੇਪੀ ਦਾ ਪ੍ਰਧਾਨ ਸਵੈਮ ਸੇਵਕ ਸੰਘ ਚੋਂ ਨਿਕਲਿਆ ਹੋਇਆ ਬੰਦਾ ਹੀ ਬਣਨਾ ਚਾਹੀਦਾ ਆ, ਤਾਂ ਜੋ ਸੁਤੰਤਰ ਹੋ ਕੇ ਆਪਣੀ ਮਰਜ਼ੀ ਮੁਤਾਬਕ ਫੈਸਲੇ ਲੈ ਸਕੇ, ਕਿਉਂਕਿ ਆਰਐਸਐਸ ਦੇਖਦੀ ਰਹੀ ਹੈ ਕਿ ਪਿਛਲੇ ਸਮੇਂ ਦੌਰਾਨ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਵੱਲੋਂ ਕਿਸ ਤਰ੍ਹਾਂ ਕਿਸੇ ਵੀ ਰਾਜ ਦਾ ਜਿਹੜਾ ਮੁੱਖ ਮੰਤਰੀ ਦੀ ਚੋਣ ਕਰਨੀ ਹੋਵੇ ਜਾਂ ਮੰਤਰੀਆਂ ਦੀ ਚੋਣ ਕਰਨੀ ਹੋਵੇ, ਕਿਸੇ ਨੂੰ ਵੀ ਕਿਸੇ ਪਦ ਤੋਂ ਹਟਾਉਣਾ ਹੋਵੇ, ਹਰ ਤਰ੍ਹਾਂ ਦੀ ਮਨਮਰਜ਼ੀ ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਵੱਲੋਂ ਕੀਤੀ ਜਾਂਦੀ ਰਹੀ। ਜੇਪੀ ਨੱਡਾ ਦੇ ਬਿਆਨ ਤੋਂ ਬਾਅਦ RSS ਦੇ ਪ੍ਰਧਾਨ ਮੋਹਨ ਭਾਗਵਤ ਵੱਲੋਂ ਵੀ BJP ਦੇ ਕੰਮਕਾਜ ਅਤੇ ਨਰਿੰਦਰ ਮੋਦੀ ਦੀ ਤਿੱਖੀ ਆਲੋਚਨਾ ਕੀਤੀ ਗਈ। ਇਸ ਆਲੋਚਨਾ ਤੋਂ ਬਾਅਦ BJP ਦੇ ਸਪੋਰਟਰਾਂ ਵੱਲੋਂ ਮੋਹਨ ਭਾਗਵਤ ਬਾਰੇ ਕਈ ਗਲਤ ਟਿੱਪਣੀਆਂ ਕੀਤੀਆਂ ਗਈਆਂ। BJP ਸਪੋਰਟਰਾਂ ਦਾ ਤਰਕ ਸੀ ਕਿ ਜਿਵੇਂ ਮਰਜ਼ੀ ਹੈ, ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਪਿਛਲੇ 10-12 ਸਾਲਾਂ ਤੋਂ RSS ਦਾ ਜਿਹੜਾ ਏਜੰਡਾ ਹੈ ਉਹ ਪੂਰਾ ਕਰ ਰਹੇ ਆ। RSS ਦਾ ਜੋ ਹਿੰਦੂ ਰਾਸ਼ਟਰ ਦਾ ਏਜੰਡਾ ਉਹ ਅੱਗੇ ਵੀ ਲੈ ਜਾ ਰਹੇ ਹਨ। ਪਰੰਤੂ RSS ਬਾਰੇ ਮੰਨਿਆ ਜਾਂਦਾ ਹੈ ਕਿ ਉਹ ਇੱਕ ਅਜਿਹੀ ਸੰਸਥਾ ਹੈ ਜੋ 50 ਸਾਲ ਅੱਗੇ ਦਾ ਸੋਚ ਕੇ ਚੱਲਦੀ ਹੈ। ਅੱਜ ਏਜੰਡਾ ਪੂਰਾ ਹੋ ਰਿਹਾ ਆ, ਇਹਦੇ ਨਾਲ ਨਾਲ ਇਹ ਵੀ ਦੇਖ ਰਹੀ ਹੈ ਕਿ ਅਗਲੇ ਸਾਲਾਂ ਵਿੱਚ ਇਹ ਏਜੰਡਾ ਜੇਕਰ ਦੋ ਬੰਦਿਆਂ 'ਤੇ ਹੀ ਪਾਰਟੀ ਨਿਰਭਰ ਰਹੇਗੀ ਤਾਂ ਜਦੋਂ ਇਹ ਦੋ ਬੰਦੇ ਪਾਰਟੀ ਛੱਡ ਕੇ ਜਾਣਗੇ ਤਾਂ ਇਹ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ। ਇਸ ਲਈ RSS ਚਾਹੁੰਦੀ ਹੈ ਕਿ ਜਿਹੜਾ BJP ਦਾ ਅਗਲਾ ਪ੍ਰਧਾਨ ਉਹ ਸਵੈਮ ਸੇਵਕ ਸੰਘ ਦਾ ਹੀ ਕੋਈ ਬੰਦਾ ਬਣੇ। ਕਈ ਨਾਵਾਂ 'ਤੇ ਹੁਣ ਤੱਕ ਚਰਚਾ ਹੋ ਚੁੱਕੀ ਹੈ, ਜਿਨ੍ਹਾਂ ਵਿੱਚ ਮਨੋਹਰ ਲਾਲ ਖੱਟੜ, ਨਿਤਿਨ ਗਡਕਰੀ, ਰਾਜਨਾਥ ਸਿੰਘ, ਨਿਰਮਲਾ ਸੀਤਾਰਮਨ, ਸੰਜੇ ਜੋਸ਼ੀ, ਇਸ ਤੋਂ ਇਲਾਵਾ ਯੋਗੀ ਆਦਿੱਤਿਆਨਾਥ 'ਤੇ ਵੀ ਇਹ ਚਰਚਾ ਹੋਈ ਹੈ। ਪਰੰਤੂ ਹੁਣ ਤੱਕ ਕੋਈ ਅਜਿਹਾ ਨਾਮ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ ਜਿਹਤੇ ਦੋਨਾਂ ਧਿਰਾਂ ਦੀ ਸਹਿਮਤੀ ਬਣ ਸਕੇ। ਹੁਣ ਦੇਖਿਆ ਜਾਵੇਗਾ ਕਿ RSS BJP 'ਤੇ ਆਪਣਾ ਫੈਸਲਾ ਥੋਪ ਸਕਦੀ ਹੈ ਕਿ ਨਹੀਂ, ਕਿਉਂਕਿ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਨੇ ਵੀ RSS ਨਾਲ ਸੰਬੰਧਿਤ ਕਈ ਸਾਧੂਆਂ ਅਤੇ ਸੰਤਾਂ ਨੂੰ ਆਪਣੇ ਪੱਖ ਵਿੱਚ ਕੀਤਾ ਹੋਇਆ, ਜੋ ਲਗਾਤਾਰ ਮੋਹਨ ਭਾਗਵਤ ਬਾਰੇ ਕਈ ਗਲਤ ਟਿੱਪਣੀਆਂ ਵੀ ਕਰਦੇ ਰਹਿੰਦੇ ਹਨ। ਹੁਣ ਇਹ ਵੀ ਦੇਖਿਆ ਜਾਵੇਗਾ ਕਿ ਅਪ੍ਰੈਲ ਵਿੱਚ ਇਹ ਚੋਣ ਹੋ ਸਕੇਗੀ ਜਾਂ ਇਸ ਨੂੰ ਹੋਰ ਅੱਗੇ ਟਾਲਿਆ ਜਾਵੇਗਾ। ਇਹ ਦੋਵੇਂ ਧਿਰਾਂ ਵਿੱਚ ਟਕਰਾਅ, ਇੱਕ ਕੋਲਡ ਵਾਰ ਕਿੰਨਾ ਸਮਾਂ ਹੋਰ ਜਾਰੀ ਰਹੇਗੀ, ਇਹ ਵੀ ਅੱਗੇ ਦੇਖਿਆ ਜਾਵੇਗਾ। ਧੰਨਵਾਦ।